Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰ ਜਗਤ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਧਰਤੀ ਦਾ ਭਰਮਣ ਕਰਦੇ ਕਰਦੇ ਸਮੁੰਦਰ ਦੇ ਕੰਢੇ ਜਾ ਰਹੇ ਸਨ। ਉੱਥੇ ਉਹਨਾਂ ਨੇ ਇੱਕ ਖਾਲੀ ਜਗ੍ਹਾ ਦੇਖ ਕੇ ਆਪਣਾ ਡੇਰਾ ਲਗਾ ਲਿਆ ਤੇ ਭਾਈ ਮਰਦਾਨਾ ਜੀ ਦੇ ਨਾਲ ਸ਼ਬਦ ਕੀਰਤਨ ਕਰਨਾ ਸ਼ੁਰੂ ਕਰ ਦਿੱਤਾ। ਗੁਰੂ ਜੀ ਦੇ ਸ਼ਬਦ ਕੀਰਤਨ ਕਰਦਿਆਂ ਕਰਦਿਆਂ ਤੇਜ਼ ਹਨੇਰੀ ਆਉਣੀ ਸ਼ੁਰੂ ਹੋ ਗਈ ਤੇ ਦੇਖਦਿਆਂ ਹੀ ਦੇਖਦਿਆਂ ਉਸ ਤੇਜ਼ ਹਨੇਰੀ ਨੇ ਭਿਆਨਕ ਤੂਫਾਨ ਦਾ ਰੂਪ ਧਾਰਨ ਕਰ ਲਿਆ। ਇੰਨਾ ਭਿਆਨਕ ਤੂਫਾਨ ਦੇਖ ਕੇ ਭਾਈ ਮਰਦਾਨਾ ਜੀ ਬਹੁਤ ਘਬਰਾ ਗਏ ਤੇ ਸਤਿਗੁਰ ਜੀ ਨੂੰ ਆਖਣ ਲੱਗੇ, ਮੈਨੂੰ ਲੱਗਦਾ ਹੈ ਕਿ ਅਸੀਂ ਇੱਥੇ ਆਣ ਕੇ ਬਹੁਤ ਵੱਡੀ ਗਲਤੀ ਕੀਤੀ ਹੈ, ਕਿਉਂਕਿ ਇੰਨਾ ਤੇਜ਼ ਤੂਫਾਨ ਮੈਂ ਆਪਣੀ ਜ਼ਿੰਦਗੀ ਵਿੱਚ ਪਹਿਲਾਂ ਕਦੇ ਨਹੀਂ ਦੇਖਿਆ। ਭਾਈ ਮਰਦਾਨੇ ਦੀ ਡਰੀ ਹੋਈ ਹਾਲਤ ਨੂੰ ਦੇਖ ਕੇ ਗੁਰੂ ਜੀ ਨੇ ਭਾਈ ਮਰਦਾਨੇ ਨੂੰ ਹੌਸਲਾ ਦਿੱਤਾ ਤੇ ਕਿਹਾ ਕਿ ਮਰਦਾਨਿਆ, ਤੂੰ ਡਰ ਨਾ, ਇਹ ਕਲਯੁਗ ਹੈ ਜਿਹੜਾ ਤੂਫਾਨ ਦਾ ਰੂਪ ਧਾਰਨ ਕਰਕੇ ਸਾਨੂੰ ਡਰਾਉਣ ਦੀ ਕੋਸ਼ਿਸ਼ ਕਰ ਰਿਹਾ ਹੈ। ਤੂੰ ਸਿਰਫ ਵਾਹਿਗੁਰੂ ਜੀ ਦਾ ਸਿਮਰਨ ਕਰੀ ਚੱਲ, ਤੇਰੇ ਨੇੜੇ ਤੇੜੇ ਕੋਈ ਬਲਾ ਨਹੀਂ ਆਵੇਗੀ। ਭਾਈ ਮਰਦਾਨੇ ਨੇ ਗੁਰੂ ਨਾਨਕ ਦੇਵ ਜੀ ਦੇ ਹੁਕਮ ਨੂੰ ਮੰਨਿਆ ਤੇ ਲਗਾਤਾਰ ਵਾਹਿਗੁਰੂ ਜੀ ਦਾ ਸਿਮਰਨ ਕਰਦੇ ਰਹੇ। ਤੂਫਾਨ ਨੇ ਕਈ ਤਰ੍ਹਾਂ ਦੇ ਭਿਆਨਕ ਰੂਪ ਧਾਰਨ ਕੀਤੇ ਤੇ ਇੰਨੇ ਨੂੰ ਕਲਯੁਗ ਜੋ ਇੱਕ ਤੂਫਾਨ ਦੇ ਰੂਪ ਵਿੱਚ ਆਇਆ ਸੀ, ਇੱਕ ਵੱਡੇ ਦਾਨਵ ਦਾ ਰੂਪ ਧਾਰ ਕੇ ਜਿਸ ਤਰ੍ਹਾਂ ਕੋਈ ਬਹੁਤ ਵੱਡਾ ਪਹਾੜ ਹੁੰਦਾ ਹੈ, ਸਾਹਮਣੇ ਆਇਆ। ਫਿਰ ਕਲਯੁਗ ਨੇ ਅਗਨੀ ਦਾ ਰੂਪ ਧਾਰਨ ਕਰ ਲਿਆ ਤੇ ਚਾਰੇ ਪਾਸੇ ਧੂੰਆਂ ਹੀ ਧੂੰਆਂ, ਅੱਗ ਹੀ ਅੱਗ ਨਜ਼ਰ ਆਉਣ ਲੱਗੀ। ਫਿਰ ਕਲਯੁਗ ਨੇ ਕਾਲੀਆਂ ਘਟਾ ਦਾ ਰੂਪ ਧਾਰਨ ਕਰ ਲਿਆ ਅਤੇ ਮੋਹਲੇਧਾਰ ਬਾਰਿਸ਼ ਹੋਣੀ ਸ਼ੁਰੂ ਹੋ ਗਈ। ਬਿਜਲੀ ਬਹੁਤ ਚਮਕਣ ਲੱਗੀ ਤੇ ਕੰਕਰਾਂ ਦੀ ਵਰਸ਼ਾ ਹੋਣੀ ਸ਼ੁਰੂ ਹੋ ਗਈ। ਪਰ ਗੁਰੂ ਜੀ ਤੇ ਭਾਈ ਮਰਦਾਨਾ ਅਡੋਲ ਹੋ ਕੇ ਵਾਹਿਗੁਰੂ ਜੀ ਦਾ ਸਿਮਰਨ ਕਰਦੇ ਰਹੇ ਤੇ ਨਾਲ ਹੀ ਗੁਰੂ ਜੀ ਭਾਈ ਮਰਦਾਨੇ ਨੂੰ ਸਮਝਾਉਣ ਲੱਗੇ ਕਿ ਜਮਲੋਕ ਦਾ ਤਾਂ ਉਹਨੂੰ ਹੀ ਡਰ ਹੁੰਦਾ ਹੈ ਜੋ ਪਰਮਾਤਮਾ ਤੋਂ ਦੂਰ ਹੁੰਦਾ ਹੈ। ਸੰਤਾਂ ਨੂੰ ਤਾਂ ਉਸ ਰੱਬ ਦਾ ਸਹਾਰਾ ਹੈ ਜਿਸ ਨੇ ਪੂਰੀ ਸ੍ਰਿਸ਼ਟੀ ਨੂੰ ਬਣਾਇਆ ਹੈ। ਜਦੋਂ ਕਲਯੁਗ ਨੇ ਗੁਰੂ ਜੀ ਦੇ ਮੂੰਹੋਂ ਇਹ ਬਚਨ ਸੁਣੇ ਤਾਂ ਉਸਨੇ ਤੂਫਾਨ ਤੋਂ ਮਾਨਵ ਦਾ ਰੂਪ ਧਾਰਨ ਕਰ ਲਿਆ ਤੇ ਗੁਰੂ ਜੀ ਦੇ ਸਾਹਮਣੇ ਆ ਗਿਆ ਤੇ ਗੁਰੂ ਜੀ ਅੱਗੇ ਦੋਨੋਂ ਹੱਥ ਜੋੜ ਕੇ ਆਖਣ ਲੱਗਾ, ਗੁਰੂ ਜੀ, ਮੈਨੂੰ ਤੁਹਾਡੀ ਮਹਿਮਾ ਦਾ ਨਹੀਂ ਸੀ ਪਤਾ।
ਮੈਂ ਨਹੀਂ ਸੀ ਜਾਣਦਾ ਤੁਸੀਂ ਕੌਣ ਹੋ। ਕਿਰਪਾ ਕਰਕੇ ਮੈਨੂੰ ਮਾਫ ਕਰ ਦਿਓ। ਮੈਂ ਇਸ ਧਰਤੀ ਤੇ ਇੱਕ ਉਦਾਹਰਨ ਦੇ ਰੂਪ ਵਿੱਚ ਆਇਆ ਹਾਂ, ਪਰ ਮੇਰਾ ਸਾਹਮਣਾ ਤੁਹਾਡੇ ਨਾਲ ਹੋ ਗਿਆ ਹੈ। ਹੇ ਸਤਿਗੁਰੂ ਜੀ, ਮੇਰੇ ਰਾਜ ਵਿੱਚ ਇਨਸਾਨ ਹਨੇਰੇ ਵਿੱਚ ਹੀ ਗਿਰਦਾ ਜਾ ਰਿਹਾ ਹੈ। ਝੂਠ, ਨਿੰਦਿਆ ਤੇ ਚੁਗਲੀ ਮੇਰਾ ਸੈਨਾਪਤੀ ਹੈ ਤੇ ਜੂਆ, ਸ਼ਰਾਬ ਦੇ ਬੁਰੇ ਕੰਮ ਮੇਰੀ ਫੌਜ ਹਨ। ਮੇਰੇ ਇਸ ਰਾਜ ਵਿੱਚ ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ ਇਹਨਾਂ ਸਾਰਿਆਂ ਦਾ ਰਾਜ ਚੱਲਦਾ ਹੈ। ਮੇਰੇ ਰਾਜ ਵਿੱਚ ਇਨਸਾਨ ਪਰਮਾਤਮਾ ਨੂੰ ਭੁੱਲ ਕੇ ਮਾਇਆ ਦੀ ਚਪੇਟ ਵਿੱਚ ਆ ਚੁੱਕਿਆ ਹੈ ਤੇ ਕੋਈ ਵਿਰਲਾ ਵਾਂਝਾ ਹੀ ਹੈ ਜੋ ਮੇਰੀ ਇਸ ਫੌਜ ਤੋਂ ਬਚ ਪਾਇਆ ਹੈ। ਕਿਸੇ ਵੀ ਇਨਸਾਨ ਦੇ ਅੰਦਰ ਸਬਰ, ਸੰਤੋਖ ਲੱਭਣਾ ਬੜਾ ਹੀ ਮੁਸ਼ਕਲ ਹੈ। ਕਰੋੜਾਂ ਵਿੱਚ ਕੁਝ ਹੀ ਇਨਸਾਨ ਹਨ ਜਿਹੜੇ ਮੇਰੇ ਇਸ ਜਾਲ ਤੋਂ ਬਚੇ ਹੋਏ ਹਨ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਕਲਯੁਗ ਨੂੰ ਕਿਹਾ, ਜੇਕਰ ਤੂੰ ਇਸ ਫੌਜ ਦਾ ਸਰਦਾਰ ਹੈ ਤਾਂ ਅਸੀਂ ਉਸ ਕਰਤਾਰ ਦੇ ਨੌਕਰ ਹਾਂ ਤੇ ਤੇਰਾ ਹਿਸਾਬ ਇੱਕ ਦਿਨ ਸਾਡੇ ਕੋਲ ਹੀ ਆਵੇਗਾ। ਤਾਂ ਗੁਰੂ ਜੀ ਦੇ ਮੂੰਹੋਂ ਇਹ ਗੱਲ ਸੁਣ ਕੇ ਕਲਯੁਗ ਗੁਰੂ ਜੀ ਦੇ ਅੱਗੇ ਝੁਕ ਗਿਆ ਤੇ ਕਹਿਣ ਲੱਗਾ, ਹੇ ਸਤਿਗੁਰੂ ਜੀ, ਮੈਂ ਜਾਣਦਾ ਹਾਂ ਕਿ ਤੁਸੀਂ ਪੀਰਾਂ ਦੇ ਪੀਰ ਹੋ ਤੇ ਪਰਮਾਤਮਾ ਦਾ ਦੂਜਾ ਰੂਪ ਹੋ। ਮੇਰੇ ਤੇ ਕਿਰਪਾ ਕਰੋ। ਇਸ ਦੇ ਨਾਲ ਹੀ ਕਲਯੁਗ ਨੇ ਗੁਰੂ ਜੀ ਨੂੰ ਭੇਂਟ ਦੇਣ ਦੀ ਕੋਸ਼ਿਸ਼ ਵੀ ਕੀਤੀ ਤੇ ਕਿਹਾ, ਹੇ ਗੁਰੂ ਜੀ, ਤੁਸੀਂ ਮੇਰੇ ਕੋਲੋਂ 9 ਨਿਧੀਆਂ ਤੇ 18 ਸਿੱਧੀਆਂ ਲੈ ਲਓ। ਇਸ ਨਾਲ ਤੁਸੀਂ ਜਿੱਥੇ ਚਾਹੋ ਉੱਥੇ ਹੀ ਜਾ ਸਕਦੇ ਹੋ ਤੇ ਕੋਈ ਵੀ ਤੁਹਾਨੂੰ ਰੋਕ ਨਹੀਂ ਸਕਦਾ। ਸਾਰੀ ਦੁਨੀਆ ਤੁਹਾਡੇ ਕੋਲੋਂ ਡਰੇਗੀ ਤੇ ਚਿੱਤ ਲਗਾ ਕੇ ਤੁਹਾਡੀ ਪੂਜਾ ਵੀ ਕਰੇਗੀ। ਜਾਣੀ ਜਾਣ ਗੁਰੂ ਨਾਨਕ ਦੇਵ ਜੀ ਕਲਯੁਗ ਦੀ ਇਸ ਗੱਲ ਤੇ ਮੁਸਕਰਾਉਣ ਲੱਗ ਪਏ ਤੇ 9 ਨਿਧੀਆਂ ਤੇ 18 ਸਿੱਧੀਆਂ ਲੈਣ ਤੋਂ ਨਾਂਹ ਕਰ ਦਿੱਤੀ। ਜਿਸ ਤੋਂ ਬਾਅਦ ਕਲਯੁਗ ਨੇ ਗੁਰੂ ਜੀ ਨੂੰ ਕਈ ਹੋਰ ਤਰ੍ਹਾਂ ਦੇ ਲਾਲਚ ਦੇਣ ਦੀ ਕੋਸ਼ਿਸ਼ ਵੀ ਕੀਤੀ, ਪਰ ਗੁਰੂ ਜੀ ਕਲਯੁਗ ਦੀ ਕਿਸੇ ਵੀ ਗੱਲ ਨਾਲ ਰਾਜੀ ਨਹੀਂ ਹੋਏ। ਤਾਂ ਅਖੀਰ ਵਿੱਚ ਕਲਯੁਗ ਗੁਰੂ ਜੀ ਨੂੰ ਕਹਿਣ ਲੱਗਾ, ਹੇ ਦੀਨ ਦਿਆਲ ਜੀ, ਤੁਸੀਂ ਮੇਰੇ ਰਾਜ ਵਿੱਚ ਮਨੁੱਖ ਦਾ ਰੂਪ ਧਾਰਨ ਕਰਕੇ ਜਨਮ ਲਿਆ ਹੈ ਤੇ ਮੈਂ ਬਹੁਤ ਭਾਗਾਂ ਵਾਲਾ ਹਾਂ ਜਿਹੜਾ ਮੈਨੂੰ ਮੇਰੇ ਰਾਜ ਵਿੱਚ ਹੀ ਤੁਹਾਡੇ ਚਰਨਾਂ ਨੂੰ ਹੱਥ ਲਗਾਉਣ ਦਾ ਮੌਕਾ ਮਿਲਿਆ ਹੈ। ਪਰ ਮੈਨੂੰ ਡਰ ਹੈ ਕਿ ਇਹ ਮੌਕਾ, ਇਹ ਮੇਲ ਕਿਤੇ ਫਜ਼ੂਲ ਨਾ ਜਾਵੇ। ਹੇ ਸਤਿਗੁਰੂ ਜੀ, ਤੁਸੀਂ ਮੇਰੀ ਕਿਸੇ ਵੀ ਭੇਂਟ ਨੂੰ ਸਵੀਕਾਰ ਨਹੀਂ ਕੀਤਾ। ਜੇਕਰ ਤੁਸੀਂ ਮੇਰੀ ਇੱਕ ਵੀ ਭੇਂਟ ਨੂੰ ਸਵੀਕਾਰ ਕਰ ਲਓਗੇ ਤਾਂ ਤੁਹਾਡੀ ਮੇਰੇ ਉੱਤੇ ਬੜੀ ਕਿਰਪਾ ਹੋਵੇਗੀ, ਨਹੀਂ ਤਾਂ ਮੇਰਾ ਮਨ ਹਮੇਸ਼ਾ ਲਈ ਬਹੁਤ ਦੁਖੀ ਰਹੇਗਾ। ਤਾਂ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਕਲਯੁਗ ਨੂੰ ਕਿਹਾ, ਜੇਕਰ ਤੂੰ ਮੈਨੂੰ ਭੇਂਟ ਦੇਣਾ ਹੀ ਚਾਹੁੰਦਾ ਹੈ ਤਾਂ ਫਿਰ ਕੋਈ ਇਹੋ ਜਿਹੀ ਭੇਂਟ ਦੇ ਜਿਸ ਨਾਲ ਮੇਰੇ ਭਗਤਾਂ ਤੇ ਤੇਰੀ ਫੌਜ ਚੜ੍ਹਾਈ ਨਾ ਕਰ ਸਕੇ। ਤਾਂ ਕਲਯੁਗ ਦੋਨੋਂ ਹੱਥ ਜੋੜ ਕੇ ਗੁਰੂ ਜੀ ਨੂੰ ਕਹਿਣ ਲੱਗਾ, ਹੇ ਸਤਿਗੁਰੂ ਜੀ, ਮੈਂ ਤੁਹਾਡੇ ਦੋਨਾਂ ਚਰਨਾਂ ਨੂੰ ਪੂਜ ਕੇ ਇਹ ਗੱਲ ਕਹਿੰਦਾ ਹਾਂ ਕਿ ਤੁਸੀਂ ਜੋ ਹੁਕਮ ਦੇਵੋਗੇ ਮੈਂ ਤੁਹਾਡੀ ਹਰ ਆਗਿਆ ਦਾ ਪਾਲਣ ਕਰਾਂਗਾ। ਤਾਂ ਸਤਿਗੁਰੂ ਜੀ ਨੇ ਕਲਯੁਗ ਨੂੰ ਕਿਹਾ, ਤੇਰੇ ਰਾਜ ਵਿੱਚ ਜਿਹੜਾ ਮਨੁੱਖ ਪਰਮਾਤਮਾ ਨਾਲ ਜੁੜਿਆ ਰਹੇਗਾ ਤੇ ਬੁਰੇ ਕੰਮਾਂ ਤੋਂ ਦੂਰ ਰਹੇਗਾ, ਉਸ ਮਨੁੱਖ ਤੇ ਤੇਰਾ ਕੋਈ ਵੀ ਅਸਰ ਨਹੀਂ ਹੋਵੇਗਾ। ਜਿਸ ਤੋਂ ਬਾਅਦ ਕਲਯੁਗ ਨੇ ਸਤਿਗੁਰ ਜੀ ਨੂੰ ਭੇਂਟ ਦਿੱਤੀ ਤੇ ਗੁਰੂ ਜੀ ਦੇ ਵਰ ਨੂੰ ਸਵੀਕਾਰ ਕਰ ਲਿਆ ਤੇ ਗੁਰੂ ਜੀ ਦੇ ਚਰਨਾਂ ਨੂੰ ਛੂਹ ਕੇ ਉੱਥੋਂ ਚਲਾ ਗਿਆ। ਗੁਰੂ ਪਿਆਰਿਓ, ਅੱਜ ਦੀ ਸਾਖੀ ਵਿੱਚ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਜਿਹੜਾ ਇਨਸਾਨ ਕਲਯੁਗ ਵਿੱਚ ਪਰਮਾਤਮਾ ਦਾ ਨਾਮ ਲਵੇਗਾ ਤੇ ਚੰਗੇ ਕਰਮ ਕਰੇਗਾ, ਉਸ ਇਨਸਾਨ ਉੱਤੇ ਕਲਯੁਗ ਦਾ ਕੋਈ ਵੀ ਅਸਰ ਨਹੀਂ ਹੋਵੇਗਾ। ਉਹ ਪਰਮਾਤਮਾ ਦੀ ਹਰ ਖੁਸ਼ੀ ਦਾ ਆਨੰਦ ਮਾਣੇਗਾ। ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।